ਧੰਨ Baba Shri Chand Ji. ਇੱਕ ਛੋਟੀ ਜਿਹੀ ਕਥਾ ਇਨਸਾਨ ਨੂੰ ਪਰਮਾਤਮਾ ਦੇ ਨਾਲ ਜੋੜ ਸਕਦੀ ਹੈ ਅਤੇ ਪਰਮਾਤਮਾ ਦਾ ਉਹ ਗਿਆਨ ਕਰਵਾ ਸਕਦੀ ਹੈ ਜਿਸ ਵਾਸਤੇ ਇਨਸਾਨ ਦਾ ਇਸ ਧਰਤੀ ਦੇ ਉੱਪਰ ਜਨਮ ਹੋਇਆ ਹੈ। ਇੱਕ ਦੇਸ਼ ਸੀ ਜਿੱਥੇ ਝੂਠੇ ਲੋਕ ਰਹਿੰਦੇ ਸਨ। ਸ਼ਾਮ ਨੂੰ ਇਕੱਠੇ ਹੋ ਜਾਂਦੇ ਅਤੇ ਵੱਡੀ ਤੋਂ ਵੱਡੀ ਗੱਪ ਮਾਰਦੇ। ਇੱਕ ਵਿਅਕਤੀ ਕਹਿੰਦਾ ਕਿ ਸ਼ਾਮ ਨੂੰ ਮੈਨੂੰ ਪਰਮਾਤਮਾ ਮਿਲੇ, ਬਹੁਤ ਵੱਡੇ ਸਨ। ਥੱਲੋਂ ਮੈਂ ਦੇਖਣਾ ਸ਼ੁਰੂ ਕੀਤਾ, ਉੱਪਰ ਨੂੰ ਦੇਖਦਾ ਗਿਆ। 2 ਦਿਨ ਲੱਗ ਗਏ ਉੱਪਰ ਤੱਕ ਨਜ਼ਰ ਪਹੁੰਚਦੀ, ਇੰਨੇ ਵੱਡੇ ਸਨ। ਦੂਸਰਾ ਝੂਠਾ ਬੋਲਿਆ ਕਿ ਤੇਰੇ ਪਰਮਾਤਮਾ ਇੰਨੇ ਵੱਡੇ ਸਨ? ਮੇਰੇ ਪਰਮਾਤਮਾ ਤਾਂ ਇੰਨੇ ਵੱਡੇ ਸਨ ਕਿ ਮੈਂ ਉੱਪਰ ਨਹੀਂ ਦੇਖ ਸਕਦਾ ਸੀ। ਉਹਨਾਂ ਨੇ ਮੈਨੂੰ ਹੱਥ ਤੇ ਉਠਾ ਕੇ ਉੱਪਰ ਕੀਤਾ ਅਤੇ ਫਿਰ ਵੀ ਉਹ ਵੱਡੇ ਸਨ। ਤੀਸਰਾ ਬੋਲਿਆ ਕਿ ਤੁਸੀਂ ਤਾਂ ਇੰਨੇ ਵੱਡੇ ਦੀ ਗੱਲ ਕਰਦੇ ਹੋ, ਮੈਂ ਉਹਨਾਂ ਦੇ ਹੱਥ ਦੇ ਉੱਪਰ ਬੈਠ ਗਿਆ। ਉਹਨਾਂ ਨੇ ਹੱਥ ਉੱਪਰ ਨੂੰ ਕਰਨਾ ਸ਼ੁਰੂ ਕਰ ਦਿੱਤਾ, ਤਾਂ ਵੀ ਨਾ ਅੰਤ ਹੋਵੇ, ਇੰਨੇ ਵੱਡੇ ਸਨ ਪਰਮਾਤਮਾ। ਹਰ ਇੱਕ ਦੇ ਪਰਮਾਤਮਾ ਵੱਡੇ ਹਨ, ਛੋਟਾ ਕਿਸੇ ਦਾ ਵੀ ਨਹੀਂ। ਇੱਕ ਵਿਅਕਤੀ ਉਹਨਾਂ ਵਿੱਚ ਸਮਝਦਾਰ ਬੈਠਾ ਹੋਇਆ ਸੀ। ਉਹ ਬੋਲਿਆ ਕਿ ਤੁਹਾਡੇ ਸਾਰਿਆਂ ਦੇ ਪਰਮਾਤਮਾ ਇੰਨੇ ਵੱਡੇ ਸਨ, ਛੋਟਾ ਕਿਸ ਦਾ ਸੀ? ਇੱਕ ਛੋਟਾ ਜਿਹਾ ਬੱਚਾ ਬੋਲਿਆ ਕਿ ਮੇਰੇ ਪਰਮਾਤਮਾ ਛੋਟੇ ਹਨ, ਜੋ ਮੇਰੇ ਨਾਲ ਖੇਡਦੇ ਹਨ ਅਤੇ ਹਰ ਇੱਕ ਵਿੱਚ ਵਸਦੇ ਹਨ। ਉਹ ਵਿਅਕਤੀ ਬੱਚੇ ਦੀ ਗੱਲ ਸੁਣ ਕੇ ਬਹੁਤ ਹੈਰਾਨ ਹੋਇਆ। ਬੱਚਾ ਬੋਲਿਆ ਕਿ ਵੱਡੇ ਕਿਸ ਤਰ੍ਹਾਂ ਹਨ? ਧਰਤੀ ਤੋਂ ਵੱਡੇ ਹਨ? ਧਰਤੀ ਦਾ ਤਾਂ ਕੋਈ ਅੰਤ ਹੀ ਨਹੀਂ। ਆਕਾਸ਼ ਵੱਲ ਨੂੰ ਵੱਡੇ ਹਨ? ਆਕਾਸ਼ ਦਾ ਕੋਈ ਅੰਤ ਨਹੀਂ। ਪਤਾਲ ਵੱਲ ਨੂੰ ਵੱਡੇ ਹਨ? ਪਰਮਾਤਮਾ ਦਾ ਪਤਾਲ ਵੱਲ ਵੀ ਕੋਈ ਅੰਤ ਨਹੀਂ। ਤਾਂ ਜੋ ਇਨਸਾਨ ਆਪਣਾ ਪਰਮਾਤਮਾ ਵੱਡਾ ਦੱਸਣ ਦੀ ਕੋਸ਼ਿਸ਼ ਕਰਦਾ ਹੈ, ਉਸ ਦੀ ਸੋਚ ਉਸ ਤੱਕ ਹੀ ਸੀਮਤ ਹੈ। ਇਨਸਾਨ ਦੀ ਸੋਚ ਬਹੁਤ ਛੋਟੀ ਹੈ, ਉਸ ਨੂੰ ਛੋਟੇ ਹੀ ਪਰਮਾਤਮਾ ਮਿਲਦੇ ਹਨ। ਪਰਮਾਤਮਾ ਤਾਂ ਹਰ ਜਗ੍ਹਾ ਤੇ ਹਨ, ਇਨਸਾਨ ਨੂੰ ਦਿਖਾਈ ਨਹੀਂ ਦਿੰਦੇ। ਪਰਮਾਤਮਾ ਨੂੰ ਇਨਸਾਨ ਵੱਡਾ ਬਣਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਅਸਲ ਵਿੱਚ ਪਰਮਾਤਮਾ ਇੰਨੇ ਛੋਟੇ ਹਨ ਕਿ ਇਨਸਾਨ ਦੀ ਅੱਖ ਹੀ ਨਹੀਂ ਉਸ ਨੂੰ ਦੇਖ ਸਕਦੀ। ਇਨਸਾਨ ਦੀ ਸੋਚ ਵੀ ਉਸ ਤੱਕ ਨਹੀਂ ਪਹੁੰਚ ਸਕਦੀ। ਇਨਸਾਨਾਂ ਦੀ ਸੋਚ ਬਸ ਆਪਣੇ ਤੱਕ ਹੀ ਸੀਮਤ ਹੈ, ਪਰਮਾਤਮਾ ਨੂੰ ਲੱਭਣ ਦੀ ਗੱਲ ਕਰਦੇ ਹਨ। ਧੰਨ ਧੰਨ Baba Shri Chand Ji Maharaj, ਕਿਰਪਾ ਕਰੋ।